ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 20 ਦਸੰਬਰ ਹੈ 20 ਦਸੰਬਰ ਤੇ 21 ਦਸੰਬਰ ਦੀ ਜਿਹੜੀ ਰਾਤ ਹੈ ਉਹ ਸਿੱਖ ਇਤਿਹਾਸ ਨੂੰ ਆਪਣੀ ਬੁੱਕਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਮੋਈ ਬੈਠੀ ਹੈ ਕਿਉਂਕਿ ਇਸ ਰਾਤ ਨੂੰ ਦੀਨ ਦੁਨੀਆ ਦੇ ਵਾਲੀ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸੀ ਅੱਜ ਦਾ ਦੌਰ ਜੋ ਅਸੀਂ ਹੰਡਾ ਰਹੇ ਹਾਂ ਇਹਦੇ ਵਿੱਚ ਵੀ ਜੇ ਅਸੀਂ ਦੇਖੀਏ ਕਿਸੇ ਨੂੰ ਘਰ ਛੱਡਣਾ ਪਵੇ ਵਸਦਾ ਰਸਤਾ ਕਿਸੇ ਨੂੰ ਪਰਿਵਾਰ ਛੱਡਣਾ ਪਵੇ ਕਿਸੇ ਅਨੁਸਾਰੀਆਂ ਜਿਹੜੀਆਂ ਸੰਪਤੀਆਂ ਨੇ ਛੱਡਣੀਆਂ ਪੈਣ ਬੜਾ ਦਰਦਨਾਕ ਬੜਾ ਅਸਹਿ ਬੜਾ ਦੁੱਖਦਾਈ ਹੁੰਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹਾਸਤਾ ਵਸਦਾ ਰਸਤਾ ਸ੍ਰੀ ਅਨੰਦਪੁਰ ਸਾਹਿਬ ਜੋ ਉਹਨਾਂ ਦਾ ਆਪਣਾ ਸੀ ਆਪਣੀ ਪੌਂਹ ਤੇ ਬਣਾਇਆ ਸੀ ਵਸਾਇਆ ਸੀ ਉੱਥੇ ਘਰ ਸੀ ਬਾਹਰ ਸੀ ਉੱਥੇ ਸਹਬਜ਼ਾਦਿਆਂ ਦਾ ਬਚਪਨ ਸੀ ਜੋ ਉਹਨਾਂ ਨੇ ਖੇਡਦਿਆਂ ਬਤੀਤ ਕੀਤਾ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਸ਼ਾਸਤਰ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਉੱਥੇ ਮਾਤਾ ਗੁਜਰੀ ਜੀ ਦੀਆਂ ਯਾਦਾਂ ਸੀ ਮਾਤਾ ਨਾਨਕੀ ਜੀ ਦੀਆਂ ਯਾਦਾਂ ਸੀ ਉਹ ਤੁੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਰ ਕੱਜ ਦੀ ਰਾਤ ਛੱਡਣੀਆਂ ਪਈਆਂ ਅੱਤ ਸਰਦ ਰਾਤ ਜਦੋਂ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਉੱਤੋਂ ਦੁਸ਼ਮਨ ਦਾ ਕੀਰਾ ਦੁਸ਼ਮਨ ਦਾ ਹਮਲਾ ਇੱਕ ਪਾਸੇ ਮੁਗਲ ਫੌਜਾਂ ਦੂਜੇ ਪਾਸੇ ਪਹਾੜੀ ਰਾਜਿਆਂ ਦੀਆਂ ਫੌਜਾਂ ਐਸੀ ਵਿਕਟ ਸਥਿਤੀ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੌਂਸਲਾ ਉਹਨਾਂ ਦਾ ਜ਼ੇਗਰ ਕਿੰਨਾ ਵੱਡਾ ਸੀ ਸੰਸਾਰ ਦੇ ਉੱਤੇ ਕੋਈ ਵੱਡੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਲਨਾ ਕੀਤੀ ਜਾ ਸਕੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਜਗ੍ਹਾ 'ਚ ਲੜਾਈ ਹੋ ਰਹੀ ਹੈ ਰਾਤ ਦਾ ਹਨੇਰਾ ਅਤ ਸਰਦ ਰਾਤ ਹੈ ਧੁੰਦ ਪਸਰੀ ਹੋਈ ਹੈ ਤੇ ਇਸ ਅਤ ਸਰਦ ਕਾਲੀ ਬੋਲੀ ਧੁੰਦ ਦੇ ਨਾਲ ਲਪੇਟੀ ਹੋਈ ਰਾਤ ਦੇ ਵਿੱਚ ਸ਼ੂਕਾ ਮਾਰਦਾ ਵਗਦਾ ਮਾਰਦਾ ਦਰਿਆ पार ਕੀਤਾ ਪਰਵਾਰ ਖੇਰੂ ਖੇਰੂ ਹੋ ਗਿਆ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਕੁਛ ਸਿੰਘਾਂ ਦੇ ਸਹਿਤ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਆਏ ਮਾਤਾ ਜੀ ਮਾਤਾ ਗੁਜਰੀ ਜੀ ਛੋਟੇ ਸਾਹਿਬ ਜਾਦੇ ਖੀੜੀਵਾਲ ਨੂੰ ਤੁਰੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵਾਲ ਨੂੰ ਹੋ ਤੁਰੇ ਜਿਸ ਦਾ ਚਿੱਦਰ ਰੋਖ ਮੂ ਸੀ ਉਧਰ ਨੂੰ ਤੁਰਿਆ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਇਸ ਸਰਸਾ ਨਦੀ ਨੂੰ ਪਾਰ ਕਰਦੇ ਆ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਉਹ ਜ਼ਾਲਾ ਹੋਇਆ ਰਾਤ ਨੂੰ ਪਰਿਵਾਰ ਇਕੱਠਾ ਤੁਰਦਾ ਪਰ ਜਦੋਂ ਅਗਲੇ ਦਿਨ ਓਜ਼ਾਲਾ ਹੁੰਦਾ ਕੋਈ ਕਿਤੇ ਹੈ ਕੋਈ ਕਿਤੇ ਹੈ ਕੋਈ ਕਿਤੇ ਹੈ ਕੋਈ ਕਿਤੇ ਜੰਗ ਦਾ ਮਾਹੌਲ ਹੈ ਇਰਾਤ ਸਿੱਕ ਇਤਿਹਾਸ ਦੀ ਸਭ ਤੋਂ ਕਾਲੀ ਸਭ ਤੋਂ ਭਿਆਨਕ ਤੇ ਸਭ ਤੋਂ ਵੱਧ ਪੀੜਾ ਦੇਣ ਵਾਲੀ ਰਾਤ ਹੈ ਮਨੁੱਖੀ ਮਨਾਂ ਨੂੰ ਔਰ ਇੱਕ ਸਕੂਨ ਵੀ ਦਿੰਦੀ ਹੈ ਕਿ ਇੰਨਾ ਮਾਹੌਲ ਵਿਪਰੀਤ ਹੋਣ ਦੇ ਬਾਵਜੂਦ ਨਾ ਸਿੰਘਾਂ ਨੇ ਹੌਸਲਾ ਹਾਰਿਆ ਨਾ ਸਤਗੁਰਾਂ ਨੇ ਹੌਸਲਾ ਹਾਰਿਆ ਨਾ ਮਾਤਾਵਾਂ ਨੇ ਹੌਸਲਾ ਹਾਰਿਆ ਨਾ ਸਾਹਿਬ ਜਾਨਾ ਨਹੀਂ ਹੌਸਲਾ ਹਾਰਿਆ ਔਰ ਇਹ ਰਾਤ ਸਾਨੂੰ ਰਜ਼ਾ ਦੇ ਵਿੱਚ ਰਹਿਣਾ ਵੀ ਸਿਖਾਉਂਦੀ ਹੈ ਪਾਣਾ ਮੰਨਣਾ ਵੀ ਸਿਖਾਉਂਦੀ ਹੈ ਪਰਵਾਰ ਵਿਛੋੜੇ ਦੀ ਇਹ ਰਾਤ ਇਸ ਸਿੱਖ ਇਤਿਹਾਸ ਦਾ ਅਹਿਮ ਹਿੱਸਾ ਹੈ ਅਹਿਮ ਰਾਤ ਹੈ ਅੱਜ ਸ਼ਹੀਦੀ ਪੰਦਰਵਾੜਾ ਪ੍ਰారంਭ ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕਟਨਾਮ ਆ ਵਾਪਰੀਆਂ ਆਪਾਂ ਜ਼ਿਕਰ ਕਰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ